ਸਰਬੱਤ ਦਾ ਭਲਾ ਟਰਸਟ ਰੂਪਨਗਰ ਜੀ। ਮੈਨੂੰ ਬੜੀ ਖੁਸ਼ੀ ਹੋਈ ਹੈ। ਅਸੀਂ ਅੱਜ ਪਹਿਲਾਂ ਵੀ ਆਏ ਸੀ ਤੇ ਅਸੀਂ ਕਿਹਾ ਡਿਜ਼ਰਵਿੰਗ ਬੰਦਾ, ਇਹਦੀ ਜ਼ਰੂਰ ਹੋਣੀ ਚਾਹੀਦੀ, ਮਦਦ ਪੂਰੀ ਹੋਣੀ ਚਾਹੀਦੀ ਹੈ। ਤੋਂ ਐਪਲੀਕੇਸ਼ਨ ਆਈ ਮਨਜੀਤ ਸਿੰਘ ਦੇ ਥਰੂ, ਜਗਜੀਤ ਕੁਮਾਰ ਜੱਗੀ ਜੀ ਪ੍ਰਧਾਨ ਜੀ ਨੇ, ਇਹਨੇ ਸਾਰਿਆਂ ਨੇ ਦੇਖਿਆ ਵੀ ਹੁਣ ਇਹ ਫੈਸਲਾ ਲੈ ਕੇ ਰਿਕਮੈਂਡ ਕਰ ਦਿਓ। ਸਰਕਾਰੀ ਤਾਂ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਉੱਥੇ, ਇੱਥੇ ਇੰਸਟਾਂਟ ਹੈ। ਤੁਹਾਨੂੰ ਯਾਦ ਹੈ ਵੀ ਸੀ ਐਮ ਸਾਹਿਬ ਦੀ ਪੋਸਟ ਐਡਵਾਈਜ਼ਰ ਦੀ ਇਹਨਾਂ ਨੂੰ ਆਈ ਸੀ ਐਸ ਪੀ ਐਸ ਓਬਰਾਏ ਜੀ ਨੂੰ। ਕਹਿੰਦਾ ਨਹੀਂ, ਮੈਂ ਸਰਕਾਰ 'ਚ ਜਾਣਾ ਹੀ ਨਹੀਂ, ਜੋ ਮੈਂ ਇੱਥੇ ਇੰਡੀਪੈਂਡੈਂਟ ਕੰਮ ਕਰ ਸਕਦਾ ਨਾ ਤਾਂ ਉਹ ਕਿਧਰੇ ਹੋਰ ਨਹੀਂ ਸਕਦਾ। ਮੈਂ ਵਧਾਈ ਦਿੰਦਾ ਵੀ ਇਹ ਜਿਹਾ ਫਾਰ ਸਾਈਟਡ ਪਰਸਨ ਹੈ। ਨਾਲ ਹੀ ਤੁਸੀਂ ਸਾਰੇ ਸਮਝਦੇ ਆ ਸਾਰੀ ਗੱਲ ਵੀ ਸਹਾਨੁਭੂਤੀ ਹੀ ਮਹਾ ਵਿਭੂਤੀ ਹੈ ਜਹਾਨ ਮੇਂ। ਤੋ ਇਹ ਸਹਾਨੁਭੂਤੀ ਕਰਕੇ ਕਰੋੜਾਂ ਰੁਪਈਆ ਆਪਣੀ ਜੇਬ ਚੋਂ ਕੱਢ ਕੇ, ਪਰਸਨਲ ਜੇਬ ਚੋਂ ਕੱਢ ਕੇ ਇੱਧਰ ਦਿੰਦੇ ਨੇ। ਤਾਂ ਮੈਂ ਕਿਹਾ ਜ਼ਰੂਰ ਵੱਲੋਂ ਵੀ ਇਹੀ ਹੈ ਰਿਕੁਐਸਟ ਹੈ, ਉਹ ਅਰਜੀ ਆਰਜ਼ੂ ਹੈ ਇਹਨਾਂ ਅੱਗੇ, ਤੁਹਾਡੇ ਅੱਗੇ ਵੀ, ਪਰਮਾਤਮਾ ਅੱਗੇ ਵੀ, ਇਹਨਾਂ ਦੀ ਲੰਬੀ ਉਮਰ ਕਰੇ ਤੇ ਇਹਨਾਂ ਨੂੰ ਸਿਹਤ ਬਖਸ਼ੇ ਤੇ ਹੋਰ ਇਸ ਤਰ੍ਹਾਂ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਫੇਰ ਮਾਨਵਤਾ ਦੇ ਮਸੀਹੇ, ਪੰਜਾਬ ਦੀ ਆਵਾਜ਼ ਔਰ ਇੱਕ ਵੱਡੇ ਸ਼ਬਦਾਂ 'ਚ ਮੈਂ ਕਹਾਂਗਾ ਕਿ ਯੋਗ ਲਾਭਪਾਤਰੀ ਨੂੰ ਢੂੰਡ ਕੇ ਨਿਕਾਲਣ ਵਾਲੇ ਸਰਬੱਤ ਦਾ ਭਲਾ ਸਰਦਾਰ ਐਸ ਪੀ ਐਸ ਓਬਰਾਏ ਜੀ ਔਰ ਉਹਨਾਂ ਦੀ ਸਾਰੀ ਟੀਮ, ਪ੍ਰਧਾਨ ਜੀ ਜ਼ਿਲ੍ਹੇ ਦੇ ਜਗਜੀਤ ਸਿੰਘ ਜੱਗੀ ਜੀ, ਸਾਡੇ ਲੋਕਲ ਸਾਥੀ ਮਨਜੀਤ ਸਿੰਘ ਮੰਗਾ ਜੀ ਤੇ ਪੂਰੀਆਂ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ। ਸਰਬਪ੍ਰਥਮ ਬਾਬਾ ਜੀ ਨਜ਼ਰ ਆ ਰਹੇ ਨੇ, ਮਹਾਰਾਜ ਜੀ ਸਰਥਲੀ ਤੋਂ ਧੀਰਜਗਿਰੀ ਜੀ, ਔਰ ਇਸ ਪਿੰਡ ਨਗਰ ਖੇੜੇ ਦੀਆਂ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ 'ਚ ਸਾਬਕਾ ਸਰਪੰਚ, ਮੌਜੂਦਾ ਸਰਪੰਚ ਸਾਹਿਬ, ਸਾਰੇ ਪਰਿਵਾਰ ਜਿਹੜੇ ਕਿ ਇੱਥੇ ਖੜ੍ਹੇ ਆ, ਔਰ ਸਾਡੇ ਇਲਾਕੇ ਦੇ ਡਾਕਟਰ ਦਵਿੰਦਰ ਬਜਾੜ ਜੀ, ਕਮਲ ਜੀ ਰੋੜੂਆਣਾ, ਸਰਪੰਚ ਸਾਹਿਬ ਨੀਰਜ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਬਹੁਤ ਪੁਰਾਣੇ ਸਾਥੀ ਵੀ ਇੱਥੇ ਸਾਡੇ ਨਾਲ ਖੜ੍ਹੇ ਹੋਏ। ਸੋ ਜਿਹੜੀ ਗੱਲ ਤੇ ਆਉਣਾ ਚਾਹੁੰਦੇ ਆ ਉਹ ਇਹ ਹੈ ਕਿ ਲਗਾਤਾਰ ਦਸ਼ਕਾਂ ਤੋਂ ਐਸ ਪੀ ਐਸ ਸਰਦਾਰ ਓਬਰਾਏ ਜੀ ਔਰ ਇਹਨਾਂ ਦਾ ਸਰਬੱਤ ਦਾ ਭਲਾ ਟਰਸਟ ਔਰ ਉਸਦੀ ਕਮਾਨ ਉਨੇ ਹੀ ਵਧੀਆ ਹੱਥਾਂ ਦੇ ਵਿੱਚ ਜਗਜੀਤ ਸਿੰਘ ਜੀ ਪ੍ਰਧਾਨ ਜੀ ਸਾਡੇ ਡਿਸਟ੍ਰਿਕਟ ਦੇ ਔਰ ਪੂਰੀ ਟੀਮ ਅੱਜ ਫਿਰ ਬੜਵਾ ਦੇ ਵਿੱਚ ਸੋਮਨਾਥ ਜੀ ਕਰਕੇ ਗਰੀਬ ਪਰਿਵਾਰ ਸੀਗੇ ਜਿਹੜੇ ਬਹੁਤ ਹੀ ਮੰਦਭਾਲੇ ਹਾਲਾਤਾਂ ਵਿੱਚ ਰਹਿੰਦੇ ਸੀਗੇ, ਛੱਤਾਂ ਵੀ ਚੋਂਦੀਆਂ ਸੀਗੀਆਂ, ਬਾਥਰੂਮ ਦੀ ਤੁਸੀਂ ਦੇਖ ਹੀ ਲਈ ਹਾਲਾਤ, ਛੱਪੜੀ ਪਾ ਕੇ ਟਾਈਮ ਗੁਜ਼ਾਰਾ ਕਰ ਰਹੇ ਸੀਗੇ। ਸੋ ਇੱਕ ਸਮਾਂ ਆਉਂਦਾ ਹੈ, ਜਿੱਦਾਂ ਕਹਿੰਦੇ ਆ ਕਿ ਟਾਈਮ ਬਦਲਦਾ ਹੈ, ਪਰ ਉਹ ਟਾਈਮ ਬਦਲਣ ਦੀ ਕੜੀ ਮਹਾਰਾਜ ਨੇ ਸਰਦਾਰ ਐਸ ਪੀ ਐਸ ਓਬਰਾਏ ਹਰਾਂ ਦੇ ਹੱਥ ਦਿੱਤੀ ਹੈ। ਸੋ ਇਹਨਾਂ ਦਾ ਇੱਥੇ ਇੱਕ ਸੁੰਦਰ ਮਕਾਨ ਨਿਰਮਾਣ ਜਿਹੜਾ ਕਰਵਾਇਆ ਜਾ ਰਿਹਾ ਸੰਸਥਾ ਵੱਲੋਂ, ਇਲਾਕੇ ਦੇ ਲਈ ਮਾਣ ਵਾਲੀ ਗੱਲ ਹੈ। ਇੱਕ ਦੋ ਤਿੰਨ ਨਹੀਂ, ਸੈਂਕੜੇ ਮਕਾਨ, ਬੇਸ਼ੱਕ ਹੜ੍ਹ ਆਏ ਹੋਣ, ਬੇਸ਼ੱਕ ਕੋਈ ਹੋਰ ਤਰਾਸਦੀਆਂ ਆਈਆਂ ਹੋਣ, ਬੇਸ਼ੱਕ ਕਿਸੇ ਦੇ ਇਲਾਜ ਦੀ ਗੱਲ ਹੋਵੇ, ਪੈਨਸ਼ਨਾਂ ਦੇ ਚੈੱਕ ਅੱਜ ਵੀ ਹੱਥੀਂ ਚੁੱਕ ਕੇ ਘੁੰਮਦੇ ਆ। ਔਰ ਜ਼ਿਲ੍ਹਾ ਰੂਪਨਗਰ ਦੇ ਵਿੱਚ ਜੇ ਓਬਰਾਏ ਸਾਹਿਬ ਸਾਡੇ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਹੈ ਤਾਂ ਇਹ ਵੀ ਮਾਣ ਵਾਲੀ ਗੱਲ ਹੈ ਕਿ ਸਭ ਤੋਂ ਵੱਧ ਪੈਨਸ਼ਨਾਂ ਜ਼ਿਲ੍ਹਾ ਰੂਪਨਗਰ ਵਿੱਚ ਲੱਗੀਆਂ। ਕੜੀ ਬਹੁਤ ਲੰਬੀ ਹੈ, ਹਿਮਾਚਲ ਪ੍ਰਦੇਸ਼, ਧਰਮਸ਼ਾਲਾ, ਇੱਥੇ ਤੱਕ ਕਿ ਵਿਦੇਸ਼ਾਂ ਦੇ ਵਿੱਚ ਦੁਬਈ ਤੱਕ ਪਰਉਪਕਾਰ ਦੇ ਕੰਮ ਜਿਹੜੇ ਨਿਰੰਤਰ ਚੱਲਦੇ ਹੈ। ਸੋ ਅਸੀਂ ਵੀ ਇਹਨਾਂ ਦਾ ਜੀ ਆਇਆਂ ਆਖਦੇ ਹੈ ਔਰ ਇੱਦਾਂ ਦੇ ਜੇਕਰ ਮਸੀਹੇ ਸਾਡੇ ਪੰਜਾਬ ਦੀ ਧਰਤੀ ਤੇ ਪੈਦਾ ਹੋ ਕੇ ਔਰ ਇਸੀ ਪ੍ਰਕਾਰ ਦੇ ਨਾਲ ਮਾਨਵਤਾ ਦੀ ਸੇਵਾ ਦੇ ਵਿੱਚ ਡਟੇ ਰਹਿਣਗੇ ਤੇ ਜਿੱਥੇ ਸੰਤ ਸਮਾਜ ਦਾ ਵੱਡਾ ਹੱਥ ਹੁੰਦਾ ਹੈ ਲੋਕਾਂ ਦੇ ਕਲਿਆਣ ਦੇ ਲਈ, ਉੱਥੇ ਇਹ ਸੰਸਥਾਵਾਂ ਨੀਂਹ ਬਣਦੀਆਂ ਨੇ ਉਹਨਾਂ ਬੇਆਸਰਿਆਂ ਦੀਆਂ, ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੀਆਂ ਉਮੀਦਾਂ ਕਈ ਵਾਰੀ ਕਿਆ ਹੁੰਦਾ ਸਿਸਟਮ ਦੇ ਵਿੱਚ ਜਾਂ ਸੈਟਿੰਗ ਦੇ ਵਿੱਚ ਕਿਆ ਹੁੰਦਾ ਕਿ ਕਈ ਚੀਜ਼ਾਂ ਨੂੰ ਅਸੀਂ ਅਪਰੂਵ ਨਹੀਂ ਕਰ ਸਕਦੇ, ਪਾਸ ਨਹੀਂ ਕਰਾ ਸਕਦੇ, ਕਈ ਨਿਯਮਾਂ ਦੀਆਂ ਦਿੱਕਤਾਂ ਆ ਜਾਂਦੀਆਂ, ਸਰਕਾਰਾਂ ਨੂੰ ਵੀ ਦਿੱਕਤ ਆ ਜਾਂਦੀ। ਫਿਰ ਉੱਥੇ ਸੰਸਥਾਵਾਂ ਦਾ ਰੋਲ ਐਡਾ ਵੱਡਾ ਨਜ਼ਰ ਆਉਂਦਾ ਹੈ ਕਿ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਰ ਕਰਕੇ ਸੁਗਮ ਕਰ ਦਿੰਦੇ ਹੈ। ਸੋ ਇਹਨਾਂ ਦਾ ਅੱਜ ਇੱਥੇ ਜਿਹੜਾ ਕਾਰਜ ਸ਼ੁਰੂ ਹੋਇਆ ਹੈ, ਨੀਂਹ ਪੱਥਰ ਰੱਖਿਆ ਗਿਆ ਹੈ ਸੰਤ ਸਮਾਜ ਮਹਾਰਾਜ ਵੱਲੋਂ, ਸਾਰੇ ਸਾਥੀਆਂ ਟੀਮ ਵੱਲੋਂ, ਦਾਸ ਨੂੰ ਵੀ ਬੁਲਾਇਆ ਗਿਆ। ਸੋ ਮੈਂ ਬੜਾ ਧੰਨਵਾਦੀ ਹੈ ਔਰ ਮੈਂ ਆਸ ਕਰਦਾ ਔਰ ਮਹਾਰਾਜ ਤੋਂ ਇਹ ਉਮੀਦ ਕਰਦਾ ਕਿ ਸਰਦਾਰ ਐਸ ਪੀ ਐਸ ਓਬਰਾਏ ਦੀ ਸਿਹਤਯਾਬੀ ਬਣੇ, ਇਹਨਾਂ ਦੀ ਟੀਮ ਤੇ ਮਾਲਕ ਇੱਦਾਂ ਦਾ ਹੀ ਹੱਥ ਰੱਖੇ। ਲਾਸਟ ਵਿੱਚ ਆਪਣੀ ਗੱਲ ਕਰਕੇ ਸਥਾਨ ਲੈ ਲੈਣਾ। ਯੋਗ ਪਾਤਰ ਦੀ ਗੱਲ ਕਰਦਾ ਸੀ, ਸ਼ਾਸਤਰਾਂ ਵਿੱਚ ਦਰਜ ਹੈ, ਸਾਧੂ ਮਹਾਰਾਜ ਖੜ੍ਹੇ ਹੈ। ਅੱਜ ਕੱਲ੍ਹ ਯੋਗ ਪਾਤਰ ਲੱਭਣਾ ਸਭ ਤੋਂ ਬੜਾ ਔਖਾ ਕੰਮ ਹੈ। ਕਈ ਹੋਰ ਠੱਗ ਵੀ ਘੁੰਮਦੇ ਆ ਕਿਸੇ ਤਰ੍ਹਾਂ ਦੇ ਫਾਇਦਾ ਲੈਣ ਦੇ ਲਈ, ਓਬਰਾਏ ਸਾਹਿਬ ਕੋਲ ਵੀ ਜਾਂਦੇ ਆ, ਪ੍ਰਧਾਨ ਜੀ ਵੀ ਜਾਂਦੇ ਆ, ਪਰ ਇਹਨਾਂ ਦਾ ਛਾਣਨਾ ਇੰਨਾ ਬਰੀਕ ਹੈ, ਉਸ ਦੇ ਵਿੱਚ ਯੋਗ ਪਾਤਰ ਹੀ ਨਿਕਲਦਾ। ਔਰ ਸੋਮਨਾਥ ਜੀ ਨੂੰ ਅਸੀਂ ਵੀ ਦੇਖ ਰਹੇ ਹਾਂ ਕਿ ਯੋਗ ਪਾਤਰ ਹੈ ਔਰ ਬੜੇ ਮੰਦਭਾਗੇ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘੜਿਆਂ ਦੇ ਨਾਲ ਪਾਣੀ ਪੀਣ ਦਾ ਗੁਜ਼ਾਰਾ। ਚਲੋ ਚੰਗੀ ਗੱਲ ਹੈ, ਵੈਸੇ ਪੁਰਾਤਨ ਸੱਭਿਅਤਾ ਹੈ, ਕਈ ਚੀਜ਼ਾਂ ਹੈ, ਮੰਦਭਾਗੇ ਹਾਲਾਤ ਹੈ। ਆਸ ਦੀ ਕਿਰਨ ਐਸ ਪੀ ਐਸ ਓਬਰਾਏ ਜੀ ਤੇ ਇਹਨਾਂ ਦੀ ਟੀਮ ਬਣੀ ਹੈ। ਧੰਨਵਾਦ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਡਾਕਟਰ ਐਸ ਪੀ ਸਿੰਘ ਓਬਰਾਏ ਜੀ ਜੋ ਮਾਨਵਤਾ ਦੇ ਮਸੀਹਾ ਹਨ, ਸਾਰਾ ਇਲਾਕਾ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਹਿੰਦੁਸਤਾਨ ਔਰ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਛਾਇਆ ਹੋਇਆ। ਅੱਜ ਸੋਮਨਾਥ ਜੀ ਬੜਵਾ ਪਿੰਡ ਦੇ ਵਿੱਚ ਅਸੀਂ ਆਏ ਹਾਂ। ਅਸੀਂ ਪਿਛਲੀ ਵਾਰ ਜਦ ਆਏ ਸੀ ਦੋ ਤਿੰਨ ਮਹੀਨੇ ਪਹਿਲੇ, ਇਹਨਾਂ ਦਾ ਹਾਲਾਤ ਦੇਖ ਕੇ ਅਸੀਂ, ਸਾਡੀ ਟੀਮ ਸੀ, ਇਹੀ ਟੀਮ ਮੈਂਬਰ ਸਾਡੇ ਮਨਜੀਤ ਸਿੰਘ ਬਿਆਨਾ ਖੜ੍ਹੇ ਹੈ, ਸਾਡੇ ਗੁਰਬੀਰ ਸਿੰਘ ਜੀ ਓਬਰਾਏ ਜਨਰਲ ਸਕੱਤਰ, ਮਦਨ ਮੋਹਨ ਗੁਪਤਾ ਜੀ, ਅਸ਼ਵਨੀ ਖੰਨਾ ਜੀ ਔਰ ਸਾਡੇ ਜਿਹੜੇ ਇੰਦਰਜੀਤ ਸਿੰਘ ਜੀ ਸਾਡੇ ਐਗਜ਼ੀਕਿਊਟਿਵ ਮੈਂਬਰ, ਇਹ ਸਾਰੀ ਅਸੀਂ ਟੀਮ ਇੱਥੇ ਆ ਕੇ ਵਿਜ਼ਿਟ ਕੀਤੀ ਔਰ ਪੂਰੇ ਘਰ ਘਰ ਪੂਰੇ ਇਲਾਕੇ ਦੇ ਵਿੱਚ ਅਸੀਂ ਦੇਖਿਆ। ਸਾਡੇ ਕੋਲ ਅੱਠ ਦਸ ਐਪਲੀਕੇਸ਼ਨਾਂ ਆਈਆਂ ਸੀ ਇਸ ਇਲਾਕੇ 'ਚ, ਲੇਕਿਨ ਅਸੀਂ ਦੇਖਿਆ ਵੀ ਜੋ ਲੋੜਵੰਦ ਪਰਿਵਾਰ ਸੋਮਨਾਥ ਦਾ ਹੈ, ਹੋਰ ਕੋਈ ਪਰਿਵਾਰ ਨਹੀਂ ਹੈ। ਅਸੀਂ ਉਹਨੂੰ ਛਾਂਟ ਕੇ ਅਸੀਂ ਓਬਰਾਏ ਸਾਹਿਬ ਨੂੰ ਇਹ ਪ੍ਰਪੋਜ਼ਲ ਭੇਜੀ ਔਰ ਓਬਰਾਏ ਸਾਹਿਬ ਨੇ ਮਿੰਟ ਤੋਂ ਪਹਿਲੇ ਉਹ ਪ੍ਰਪੋਜ਼ਲ ਅਪਰੂਵ ਕਰਕੇ ਸਾਨੂੰ ਅੱਜ ਨੀਂਹ ਪੱਥਰ ਰੱਖਣ ਦੀ ਇਹ ਪਰਮਾਤਮਾ ਦੀ ਬਖਸ਼ਿਸ਼ ਕੀਤੀ ਕਿ ਸੋਮਨਾਥ ਜੀ ਦੇ ਅਸੀਂ ਮਕਾਨ 'ਚ ਅੱਜ ਸੰਤਾਂ ਤੋਂ ਅਸੀਂ ਨੀਂਹ ਪੱਥਰ ਰਖਾਇਆ ਹੈ।
ਤੇ ਸੋਮਨਾਥ ਜੀ ਨੂੰ ਅਸੀਂ ਭਰੋਸਾ ਦਿੰਦੇ ਹਾਂ ਕਿ ਸੋਮਨਾਥ ਜੀ, ਤੁਸੀਂ ਇਹ ਮਕਾਨ ਬਣਾਓ, ਜੋ ਵੀ ਇੱਟ, ਬਜਰੀ, ਸੀਮਟ ਜੋ ਵੀ ਲੱਗੇਗਾ, ਅਸੀਂ ਸੰਸਥਾ ਵੱਲੋਂ ਦੇਵਾਂਗੇ। ਆਹ ਤੁਹਾਡੇ ਇੱਕ ਲੱਖ ਰੁਪਏ ਦੀ ਸਾਡੀ ਪ੍ਰਪੋਜ਼ਲ ਸਾਡੀ ਪਾਸ ਕੀਤੀ ਗਈ ਹੈ। ਹੋਰ ਵੀ ਕੋਈ ਲੋੜਵੰਦ ਹੋਈ ਤਾਂ ਆਪਾਂ ਉਹਦੇ 'ਚ ਵੀ ਗੌਰ ਕਰਾਂਗੇ। ਤੇ ਜੋ ਵੀ ਸਰੀਆ, ਰੇਤਾ, ਬਜਰੀ ਤੁਹਾਨੂੰ ਇੱਥੋਂ ਤੁਹਾਡੇ ਲੋਕਲ ਮੈਨੇਜ ਕਰਕੇ ਦੇਣਗੇ। ਅਸੀਂ ਬਿਲਿੰਗ ਸਾਡੀ ਹੋਏਗੀ, ਅਸੀਂ ਉਹ ਸੰਸਥਾ ਵੱਲੋਂ ਪੇਮੈਂਟ ਸਿੱਧੀ ਉਹਨਾਂ ਦੇ ਖਾਤੇ 'ਚ ਕਰ ਦੇਵਾਂਗੇ। ਔਰ ਅਸੀਂ ਓਬਰਾਏ ਸਾਹਿਬ ਬਾਰੇ ਗੱਲ ਕਰੀਏ ਤਾਂ ਰੋਪੜ ਜ਼ਿਲ੍ਹੇ ਦੇ ਵਿੱਚ ਟੋਟਲ ਵੀਹ ਮਕਾਨਾਂ ਦੀ ਅਪਰੂਵਲ ਸਾਡੇ ਕੋਲ ਆਈ ਹੈ। ਅੱਠ ਮਕਾਨ ਅਸੀਂ ਬਣਾ ਕੇ ਦੇ ਚੁੱਕੇ ਹਾਂ, ਪੰਜ ਮਕਾਨ ਸਾਡੇ ਤਿਆਰ ਬੈਠੇ ਹੋ ਚੁੱਕੇ ਹੈ, ਜਿਨ੍ਹਾਂ ਨੂੰ ਓਬਰਾਏ ਸਾਹਿਬ ਨੂੰ ਅਸੀਂ ਵੇਟ ਕਰ ਰਹੇ ਹਾਂ। ਓਬਰਾਏ ਸਾਹਿਬ ਨੂੰ ਟਾਈਮ ਨਹੀਂ ਮਿਲ ਰਿਹਾ, ਉਹ ਆ ਕੇ ਉਹਨਾਂ ਨੇ ਉਹਨਾਂ ਨੂੰ ਪਰਿਵਾਰਾਂ ਨੂੰ ਅਸੀਂ ਚਾਬੀਆਂ ਸੰਭਾਲਣੀਆਂ ਵੀ ਤੁਸੀਂ ਸੰਭਾਲੋ, ਬਣ ਕੇ ਤਿਆਰ ਹੋ ਚੁੱਕੇ। ਅੱਜ ਇਹ ਚਾਰ ਮਕਾਨਾਂ ਅਸੀਂ ਨੀਂਹ ਪੱਥਰ ਹੋਰ ਰੱਖ ਰਹੇ ਹਾਂ। ਅ- ਅੱਜ ਸੋਮਨਾਥ ਜੀ ਦਾ ਇਹ ਮਕਾਨ ਰੱਖਿਆ, ਇਸੇ ਤਰ੍ਹਾਂ ਰੋਪੜ ਦੇ ਵਿੱਚ ਔਰ ਦੋ ਮਕਾਨ ਹੋਰ ਸਾਡੇ ਸਰਾਊਂਡਿੰਗ ਏਰੀਆ ਖੌਸਪੁਰਾ, ਉੱਥੇ ਅਸੀਂ ਨੀਂਹ ਪੱਥਰ ਰੱਖ ਕੇ ਜਲਦੀ ਜਲਦੀ ਸ਼ੁਰੂ ਕਰ ਰਹੇ ਹਾਂ। ਔਰ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਮਕਾਨ ਇਹ ਵੀ ਜਲਦੀ ਤੋਂ ਜਲਦੀ ਮਹੀਨਾ ਡੇਢ ਮਹੀਨੇ ਤਿਆਰ ਹੋ ਜਾਣ। ਔਰ ਪਰਮਾਤਮਾ ਇਹਨਾਂ ਨੂੰ ਬਖਸ਼ਿਸ਼ ਕਰੇ, ਖੁਸ਼ੀਆਂ ਬਖਸ਼ੇ। ਸਾਡੀ ਇਹੀ ਦੁਆ ਹੈ ਸਰਬੱਤ ਦਾ ਭਲਾ ਟੀਮ ਵੱਲੋਂ ਵੀ ਪਰਮਾਤਮਾ ਇਹਨਾਂ ਦੇ ਸਿਰ ਤੇ ਹਮੇਸ਼ਾ ਛਤਰ ਛਾਇਆ ਪਰਮਾਤਮਾ ਦਾ ਬਣਿਆ ਰਹੇ।
ਕੋਈ ਨਹੀਂ, ਜੋ ਮਨ ਦੀ ਗੱਲ ਉਹ ਕਰੋ।
ਦੀ ਗੱਲ।
ਧੰਨਵਾਦ ਤੁਹਾਡੇ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਦੇ ਹਾਲਾਤਾਂ ਚੋਂ ਗੁਜ਼ਰੇ?
ਬਹੁਤ ਵਧੀਆ, ਜੋ ਕਰਦਾ ਠੀਕ ਕਰਦਾ।
ਨਹੀਂ।
ਮੈਂ ਪ੍ਰਧਾਨ ਹੈ ਸਾਰੇ ਮ-
ਕਿੱਦਾਂ ਦੀ ਕੰਡੀਸ਼ਨ ਸੀ ਪਹਿਲਾਂ?
ਹਾਲ ਮੇਰਾ ਬਹੁਤ ਖਰਾਬ ਹੈ ਪਹਿਲਾਂ।
ਮਾੜਾ।
ਹੈਲੋ। ਆਹ ਤੁਹਾਡੇ ਸਾਹਮਣੇ।
ਚਾਹੁੰਦੇ ਸੀਗੇ ਮਕਾਨ?
ਜਿਹੜਾ ਖਾਂਦਾ ਤੇ ਉਹ ਡਿੱਗਿਆ ਤਾਂ ਸਾਡਾ ਢਾਣਾ ਪਿਆ।
ਹਾਂ।
ये अपने रोपड़ जिला का टीम हैंगे। ये सभी को जितने रोपड़ जिला गरीब कोई हैगा, उनको घूम कर सारे अपना टाइम ख़राब कर कर उनको देखते हैं, सब मकान बनवा के देते हैं, उनके लिए हर एक चीज़ के सुविधा के लिए सोचते हैं और सारे जानकारी देते हैं, ये सब पूरा मदद करते हैं, पिंड से सहयोग लेकर सारे कुछ। जय गुरुदेव जी, ओम नमो नारायण।